Hello everybody, welcome back. ਅਸਲਾਮ ਅਲੈਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਲੋਕ ਆਵਾਜ਼ ਟੀਵੀ ਦੀ ਆਪਣੇ ਕੋਲ ਇੱਕ ਨਵੀਂ ਤੇ ਲੇਟੈਸਟ ਵੀਡੀਓ ਆ ਗਈ ਹੈ, ਤੇ ਚਲੋ ਪਹਿਲੇ ਵੀਡੀਓ ਵੇਖਦੇ ਹਾਂ ਤੇ ਫਿਰ ਇੱਥੇ ਗੱਲਬਾਤ ਕਰਦੇ ਹਾਂ ਕਿ ਵੀਰਾ ਕੀ ਕਹਿ ਰਿਹਾ ਜੀ।
ਬਿਲਕੁਲ।
Punjabi ਦੀ ਇੱਕ ਕਹਾਵਤ ਹੈ ਕਿ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਕੱਲੀ।
ਅੱਛਾ
ਇਹ ਕਹਾਵਤ ਬਿਲਕੁਲ punjabi ਮੀਡੀਆ ਤੇ ਢੁਕੀ ਤੇ ਖਾਸ ਕਰਕੇ ਉਹ ਚੈਨਲਾਂ ਤੇ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਖਬਰ ਸਾਡੇ ਕੋਲ ਹੁੰਦੀ ਹੈ, punjab ਦੀ ਸਭ ਤੋਂ ਅਪਡੇਟ ਹੁੰਦੀ ਹੈ, ਅਸੀਂ punjab ਪ੍ਰਸਤ ਹਾਂ, ਅਜਿਹੇ ਚੈਨਲਾਂ ਤੇ ਇਹ ਕਿਵੇਂ ਢੁਕੀ? ਕੱਲ ਜਦੋਂ ਪੰਜ ਵਜੇ ਤੋਂ ਬਾਅਦ ਇਹ ਐਲਾਨ ਹੋ ਗਿਆ ਕਿ ਸੀਜ਼ ਫਾਇਰ ਹੋ ਚੁੱਕਿਆ, ਹੁਣ ਦੋਨੋਂ ਦੇਸ਼ ਜੰਗਬੰਦੀ ਦੀ ਜਿਹੜੀ ਹੈ ਉਹ ਦੋਨਾਂ ਦੇਸ਼ਾਂ ਵਿਚਕਾਰ ਹੋ ਚੁੱਕੀ ਆ, ਉਲੰਘਣਾ ਨਹੀਂ ਕਰਨਗੇ, ਤਾਂ ਰਾਤ ਨੂੰ ਸ਼੍ਰੀਨਗਰ ਦੇ ਕੁਝ ਏਰੀਏ ਦੇ ਵਿੱਚ ਇੱਕ ਜਿਹੜੀ ਹੈ ਘਟਨਾ ਵਾਪਰੀ, ਗੋਲੀਬਾਰੀ ਹੋਈ, ਭਾਰਤੀ ਫੌਜ ਨੇ ਜਵਾਬ ਦਿੱਤਾ ਤੇ ਨੌਂ ਵਜੇ ਤੋਂ ਬਾਅਦ ਉਹ ਉਹ ਵੀ ਟਿਕ ਗਿਆ। ਪਰ ਇਹਨਾਂ ਚੈਨਲਾਂ ਦੀ ਬਦੌਲਤ punjab ਦੇ ਵਿੱਚ ਜਿਹੜਾ ਡਰ ਫੈਲਿਆ, ਜਿਸ ਤਰੀਕੇ ਨਾਲ punjab ਦੇ ਵਿੱਚ ਪੈਨਿਕ ਹੋਇਆ ਲੋਕਾਂ ਦੇ ਮਨ ਦੇ ਵਿੱਚ, ਲੋਕਾਂ ਨੂੰ ਇਹ ਲੱਗਾ ਕਿ ਮੁੜ ਜੰਗ ਸ਼ੁਰੂ ਹੋ ਗਈ ਹੈ, ਲੋਕਾਂ ਨੂੰ ਇਹ ਲੱਗਾ ਕਿ ਮਸਾਂ ਸ਼ਾਂਤੀ ਆਈ ਸੀ, ਜਿੰਨਾ ਇਹ ਚੈਨਲਾਂ ਨੇ ਦੁਬਾਰਾ ਅੱਗ ਲਾਈ, ਹੈਰਾਨ ਰਹਿ ਜਾਓਗੇ। ਟਾਈਟਲ ਦੇਖਿਓ, ਥੰਬਨੇਲ ਦੇਖਿਓ। ਇਹ ਮੈਂ ਸਭ ਤੋਂ ਪਹਿਲਾਂ ਉਹ ਚੈਨਲ ਦੇ ਥੰਬਨੇਲ ਪੜ੍ਹਦਾ ਜਿਹੜਾ ਸੈਟੇਲਾਈਟ ਚੈਨਲ ਹੈ, ਜਿਹੜਾ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਵਿੱਚ ਵੀ ਚੱਲਦਾ। ਇਹ ਵੀ ਕਿਹਾ ਜਾਂਦਾ ਕਿ ਅਡਾਨੀ ਦਾ ਇਹ ਚੈਨਲ ਹੈ ਤੇ punjab ਦੇ ਵਿੱਚ ਵੀ ਵੱਡੇ ਪੱਧਰ ਤੇ, ਜਿਨ੍ਹਾਂ ਦੇ ਇੱਕ ਪੱਤਰਕਾਰ ਨੂੰ ਗੱਡੀ 'ਚੋਂ ਵੀ ਲਾਹਿਆ ਸੀ ਉਹ ਹੈ। ਉਹਨਾਂ ਨੇ ਇਹ ਖਬਰ ਚਲਾਈ, ਪਾਕਿਸਤਾਨ ਨੇ ਫਿਰ ਭੇਜੇ ਡਰੋਨ, ਵੱਜ ਗਏ ਸਾਇਰਨ। ਉਸ ਤੋਂ ਅੱਗੇ ਆ ਜਾਓ, ਉਹਨਾਂ ਨੇ ਇੱਕ ਬਹੁਤ ਮੁੱਕਰ ਗਿਆ ਪਾਕਿਸਤਾਨ, ਕਰ ਦਿੱਤਾ ਹਮਲਾ, ਵੱਜ ਗਏ ਸਾਇਰਨ, ਪੂਰੇ ਜ਼ਿਲ੍ਹਿਆਂ 'ਚ ਬਲੈਕ ਆਊਟ, ਵੀਹ ਮਿੰਟਾਂ 'ਚ ਪਾਕਿਸਤਾਨ ਨੇ ਕਰ ਦਿੱਤੇ ਪੰਜਾਹ ਧਮਾਕੇ। ਫਿਰ
ਅੱਛਾ, ਇਹ ਇਹ ਵੀਰੇ ਉਦੋਂ ਦੀ ਗੱਲ ਕਰਦੇ ਨੇ ਕਿ ਜਦੋਂ ਸੀਜ਼ ਫਾਇਰ ਦੇ ਉੱਤੇ ਅਮਲ ਦਰਾਮਦ ਹੋ ਗਿਆ, ਦੋਵਾਂ ਦੋ ਹਾਂ ਦੋਵਾਂ ਦੋਵਾਂ ਮੁਲਕਾਂ 'ਚ ਸ਼ਾਂਤੀ ਹੋ ਗਈ ਕਿ ਭਈ ਆਪਣਾ ਡੋਨਲਡ ਟਰੰਪ ਨੇ ਕਿਹਾ ਕਿ ਵੀ ਹੁਣ ਕਿਸੇ ਨੇ ਵੀ ਇੱਕ ਦੂਜੇ ਤੇ ਹਮਲਾ ਨਹੀਂ ਕਰਨਾ।
ਪੰਜ ਵਜੇ ਤੋਂ ਬਾਅਦ ਦੇ। ਨਹੀਂ
ਨਹੀਂ ਕਰਨਾ।
ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮੀਡੀਆ ਜਿਹੜਾ ਕਿੰਨਾ ਪੰਪ ਨਾਲ ਚੱਕਦਾ ਰਿਹਾ ਕੰਮ ਨੂੰ, ਪੰਪ ਮਾਰਦਾ ਰਿਹਾ ਆਵਾਮ ਨੂੰ।
ਪੰਪ ਦਾ ਕੰਮ ਚੱਕਦਾ ਰਿਹਾ।
ਉਸ ਤੋਂ ਅੱਗੇ ਆ ਜਾਓ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੀ ਇਹਨਾਂ ਨੇ ਹਮਲਾ ਕਰਵਾ ਦਿੱਤਾ। ਫਿਰ ਉਸ ਤੋਂ ਅੱਗੇ ਇੱਕ ਹੋਰ ਚੈਨਲ ਹੈ, ਵੈਬ ਚੈਨਲ ਹੈ, ਕਿਸਾਨੀ ਅੰਦੋਲਨ ਮੌਕੇ ਸ਼ੁਰੂ ਹੋਇਆ ਸੀ, ਜਿਹੜਾ punjab ਪ੍ਰਸਤ ਦੱਸਦਾ ਆਪਣੇ ਆਪ ਨੂੰ, ਅੰਗਰੇਜ਼ੀ 'ਚ ਨਾ ਤੁਸੀਂ ਸਮਝ ਹੀ ਜਾਓਗੇ। ਉਹਨਾਂ ਦੇ ਵੀ ਇੱਕ ਪੱਤਰਕਾਰ ਆ, ਪਹਿਲਾਂ ਬੜੇ ਤੱਤੇ ਚੱਲਦੇ ਹੁੰਦੇ ਸੀ, ਹੁਣ ਪਿਛਲੇ ਦਿਨਾਂ ਦੇ ਸਰਕਾਰ ਦੇ ਚਹੇਤੇ ਹੈ ਉਹ ਵੀ। ਉਹ ਕਹਿੰਦੇ ਵੀਹ ਮਿੰਟਾਂ 'ਚ ਪੰਜਾਹ ਤੋਂ ਵੱਧ ਧਮਾਕੇ, ਤੇ ਉਹਨਾਂ ਨੇ ਤਾਂ ਆਪਦੀ ਜਿਹੜੀ ਪੱਤਰਕਾਰ ਲੜਕੀ ਸੀ, ਐਂਕਰ ਸੀ,
ਪੰਜਾਹ ਤੋਂ ਵੱਧ ਧਮਾਕੇ।
ਹਾਂ, ਆਪਣੇ ਉਹ ਚੂਰਨ ਵੇਚਣ ਦੇ ਸੀ।
ਉਹਨੂੰ ਵੀ ਅੱਗ ਦੇ ਵਿੱਚ ਖੜਾ ਦਿੱਤਾ। ਅਸੀਂ ਬਾਰਡਰ ਏਰੀਏ ਦੇ ਵਿੱਚ ਗਏ ਆ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ ਸਾਹਿਬ ਦੇ ਨਾਲ ਲੱਗਦੀ ਇਹਨੇ ਬਾਰਡਰ ਆ, ਉਹਨਾਂ ਸਾਰਿਆਂ 'ਚ ਗਏ ਆ, ਕਿਤੇ ਵੀ ਅੱਗ ਨਹੀਂ ਲੱਗੀ। ਪਰ ਇਹਨਾਂ ਚੈਨਲਾਂ ਦੇ ਐਂਕਰਾਂ ਨੇ ਆਪਦੇ ਪੱਤਰਕਾਰ ਅੱਗ ਦੇ ਵਿੱਚ ਖੜਾਏ ਵੀ ਇੱਧਰ ਬੰਬ ਫਟ ਰਿਹਾ ਸੀ, ਇੱਧਰ ਬੰਬ ਫਟ ਰਿਹਾ ਸੀ ਕੱਲ ਰਾਤ। ਉਸ ਤੋਂ ਅੱਗੇ ਆ ਜਾਓ, ਇੱਕ ਹੋਰ ਹੈ, ਉਹਨਾਂ ਦਾ ਅਖਬਾਰ ਵੀ ਹੈ, ਕਾਫੀ ਚਰਚਾ 'ਚ ਰਿਹਾ ਹੈਗਾ ਤੇ ਇੱਕ ਸੰਸਥਾ ਦੇ ਨਾਮ ਤੇ ਪੈਸੇ ਇਕੱਠੇ ਕਰਨ ਦਾ ਵੀ ਦੋਸ਼ ਹੈ ਉਹਨਾਂ ਤੇ ਲੱਗਦਾ ਰਹਿੰਦਾ, ਉਹ ਚੈਨਲ ਵੀ ਚਲਾਉਂਦੇ ਆ।
ਯਾਰ ਸਹੀ ਲਾ ਰਿਹਾ ਇਹਨਾਂ ਦੀ।
ਉਹਨਾਂ ਦੇ ਵੱਲੋਂ ਵੀ ਰਾਤ ਜਿਹੜਾ ਉਹ ਇਹ ਕਿਹਾ ਗਿਆ ਕਿ ਅੱਧੀ ਰਾਤ ਨੂੰ ਧਮਾਕਿਆਂ ਨਾਲ ਗੂੰਜਿਆ ਅੰਮ੍ਰਿਤਸਰ, ਇਹ ਥੰਬਨੇਲ ਉਹਨਾਂ ਦਾ ਸੀ। ਹੈਰਾਨੀ ਦੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵਿਸਫੋਟ ਨਹੀਂ ਹੋਇਆ ਤੇ ਕਸ਼ਮੀਰ ਦੇ ਵਿੱਚ ਵੀ ਜਿਹੜੀ ਹੈ, ਜੰਮੂ ਦੇ ਵਿੱਚ ਵੀ ਭਾਰਤੀ ਫੌਜ ਨੇ ਕਿਹਾ ਕਿ ਕੋਈ ਧਮਾਕਾ ਨਹੀਂ ਹੋਇਆ, ਪਰ ਇਹਨਾਂ ਚੈਨਲਾਂ ਨੇ ਧਮਾਕੇ ਕਰਨ ਦੀ ਕੋਈ ਕਸਰ ਨਹੀਂ ਛੱਡੀ। ਰਾਤ ਲੋਕਾਂ ਨੂੰ ਇੰਨਾ ਡਰਾਇਆ, ਅੱਜ ਸਵੇਰ ਤੋਂ ਲੈ ਕੇ ਰਾਤ ਤੋਂ ਲੈ ਕੇ ਸਵੇਰ ਤੱਕ ਲੋਕਾਂ 'ਚ ਇਹੀ ਚਰਚਾ ਸੀ ਕਿ ਜੰਗ ਦੁਬਾਰਾ ਸ਼ੁਰੂ ਹੋਵੇਗੀ। ਹਾਲਾਂਕਿ ਹੁਣ ਤੱਕ ਜੰਗ ਹੀ ਨਹੀਂ ਲੱਗੀ, ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਜੰਗ ਨਹੀਂ ਲੱਗੀ। ਦੋਨਾਂ ਮੁਲਕ ਆਪਣੇ ਆਪਣਿਆਂ ਤੇ ਕੋਈ ਸਰਜੀਕ ਜਿਹੜਾ ਸਟ੍ਰਾਈਕ ਕਰ ਏਅਰ ਸਟ੍ਰਾਈਕ ਕਰ ਰਿਹਾ ਸੀ, ਕੋਈ ਕਿਸੇ ਤਰੀਕੇ ਨਾਲ, ਕੋਈ ਡਰੋਨ ਭੇਜ ਕੇ, ਪਰ ਜੰਗ ਉਦੋਂ ਲੱਗਦੀ ਹੈ ਜਦੋਂ ਬਾਰਡਰਾਂ ਤੇ ਆਹਮੋ ਸਾਹਮਣੇ ਗੋਲੀ ਚੱਲਣੀ ਸ਼ੁਰੂ ਹੋ ਜਾਵੇ। ਪੰਜਾਬ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ, ਰਾਜਸਥਾਨ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ, ਗੁਜਰਾਤ ਦੇ ਕਿਸੇ ਵੀ ਬਾਰਡਰ ਤੇ ਆਹਮੋ ਸਾਹਮਣੇ ਗੋਲੀ ਨਹੀਂ ਚੱਲੀ। ਜੰਮੂ ਦੇ ਵਿੱਚ ਵੀ ਬੀਐਸਐਫ ਜਿਹੜਾ ਉਹ ਮੁਕਾਬਲਾ ਕਰ ਰਹੀ ਹੈ, ਉੱਥੇ ਵੀ ਫੌਜ ਨਹੀਂ ਲਗਾਈ ਗਈ। ਪਰ ਜਿਸ ਤਰੀਕੇ ਦੇ ਨਾਲ ਪੰਜਾਬੀ ਮੀਡੀਆ ਨੇ, ਖਾਸ ਕਰਕੇ ਜਿਹੜੇ ਮੈਂ ਤਿੰਨ ਚਾਰ ਚੈਨਲ ਤੁਹਾਨੂੰ ਦੱਸੇ ਆ, ਇਹਨਾਂ ਨੇ ਤਾਂ ਇੰਨੀ ਰਾਤ ਅੱਗ ਲਾਈ, ਇੰਨਾ ਰਾਤ ਲੋਕਾਂ ਨੂੰ ਡਰਾਇਆ, ਲੋਕ ਫਿਰ ਪੰਪਾਂ ਵੱਲ ਨੂੰ ਭੱਜ ਪਏ, ਲੋਕ ਫਿਰ ਇਹ ਸੋਚਣ ਲੱਗੇ ਕਿ ਸਵੇਰੇ ਰਾਸ਼ਨ ਹੋਰ ਕਿੰਨਾ ਇਕੱਠਾ ਕਰਨਾ ਪੈਣਾ। ਇਹ ਅਜਿਹਾ ਕੁਝ ਨਾ ਕਰੋ, ਅਜਿਹੇ ਕੁਝ ਤੋਂ ਬਖਸ਼ੋ। ਇਹ ਮੰਨਦੇ ਆ ਕਿ ਤੁਹਾਨੂੰ ਵੀ ਚਾਹੀਦੇ ਆ ਵਿਊ, ਸਭ ਨੂੰ ਚਾਹੀਦੇ ਆ, ਸਭ ਫਿਰਦੇ ਆ ਵਿਊ ਮਾਰੇ, ਪਰ ਇੰਨਾ ਡਰਾ ਕੇ ਲੋਕਾਂ ਨੂੰ, ਤੁਸੀਂ ਪੰਜਾਬ ਦੇ ਚੈਨਲ ਹੋ ਤੇ ਪੰਜਾਬ ਤਾਂ ਜੰਗ ਕਦੇ ਵੀ ਨਹੀਂ ਚਾਹੀ। ਪੰਜਾਬ ਨੇ ਤਾਂ ਪੰਜਾਬ ਦੇ ਬਾਰਡਰ ਏਰੀਆ ਦੇ ਲੋਕ ਦੇ ਸਾਹ ਸੁੱਕਣੇ ਪਏ ਹੋਏ ਸੀ, ਸਮਾਨ ਚੱਕ ਚੱਕ ਕੇ ਭੱਜਣਾ ਪੈ ਰਿਹਾ ਸੀ, ਕਿਸੇ ਦੇ ਘਰੇ ਗੋਲਾ ਡਿੱਗ ਰਿਹਾ ਸੀ, ਕਿਸੇ ਦੇ ਘਰੇ ਡਰੋਨ ਡਿੱਗ ਰਿਹਾ ਸੀ, ਕਿਸੇ ਦੀ ਮੱਝ ਮੱਚ ਗਈ, ਕਿਸੇ ਦੇ ਬੰਦੇ ਮੱਚ ਗਏ। ਉਹ ਸਾਰੇ ਲੋਕ ਜੰਗ ਨਹੀਂ ਚਾਹੁੰਦੇ ਸੀ, ਪਰ ਇਹਨਾਂ ਦੇ ਢਿੱਡੀ ਪੀੜ ਪਈ ਜਦੋਂ ਜੰਗ ਬੰਦ ਹੋ ਗਈ। ਇਹਨਾਂ ਨੂੰ ਲੱਗਿਆ ਵੀ ਜੰਗ ਬੰਦ ਹੋ ਗਈ, ਹੁਣ ਬੋਲਾਂਗੇ ਕਾਹਦੇ ਤੇ, ਕਿਉਂਕਿ ਸਰਕਾਰਾਂ ਦੀ ਕ੍ਰਿਟਿਸਿਜ਼ਮ ਤਾਂ ਇਹਨਾਂ ਨੇ ਕਰਨੇ ਨਹੀਂ, ਸਵਾਲ ਉਠਾਉਣੇ ਨਹੀਂ, ਪਾਣੀਆਂ ਦਾ ਮਸਲਾ ਹੋਵੇ ਹੋਰ ਹੋਵੇ, ਉਹ ਤਾਂ ਪੰਜਾਬ 'ਚ ਬੋਲਣਾ ਨਹੀਂ, ਕਿਉਂਕਿ ਮੋਟੀਆਂ-ਮੋਟੀਆਂ ਐਡਾਂ ਲਈਆਂ ਹੋਈਆਂ, ਹਰ ਦੂਜੀ ਖਬਰ ਤੇ ਇਹਨਾਂ ਤੇ ਐਡ ਚੱਲਦੀ ਹੈ। ਇਹਨਾਂ ਨੂੰ ਲੱਗਦਾ ਸੀ ਕਿ ਪਾਕਿਸਤਾਨ ਵਿਰੁੱਧ ਬੋਲ ਕੇ ਜਾਂ ਜੰਗ 'ਚ ਬੋਲ ਕੇ ਬਸ ਆਪਦੀ ਭੜਾਸ ਕੱਢ ਲਈ ਜਾਵੇ।
ਸਹੀ ਚੀਰ ਫਾੜ ਕਰਦੇ ਆ।
ਖੁੱਡਾਂ 'ਚੋਂ ਵੀ ਨਿਕਲਿਆ ਸੀ ਇੱਕ ਪੱਤਰਕਾਰ, ਸੀਨੀਅਰ ਪੱਤਰਕਾਰ, ਕਿਸਾਨੀ ਅੰਦੋਲਨ ਮੌਕੇ ਤੇ ਉਸ ਤੋਂ ਪਹਿਲਾਂ ਬੜੇ ਨਾਮ ਸੀ ਉਹਨਾਂ ਦਾ, ਉਹ ਵੀ ਬਾਹਰ ਨਿਕਲੇ। ਉਹ ਵੀ ਕਿਤੇ ਫੌਜ 'ਚੋਂ ਕਹਿ ਦਿੰਦੇ ਸੀ ਕਿ ਮਿਲਟਰੀ ਦੇ ਸੂਤਰਾਂ ਤੋਂ ਖਬਰ ਆਈ ਹੈ। ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਮਿਲਟਰੀ ਦੇ ਸੂਤਰ ਕਿਹੜੇ ਸੀ, ਉਹਨਾਂ ਤੋਂ ਖਬਰ ਆਈ ਹੈ ਅੱਜ ਰਾਤ ਨੂੰ ਵੱਡਾ ਕੁਝ ਹੋ ਸਕਦਾ। ਉਹ ਵੀ ਬਾਹਰ ਨਿਕਲੇ, ਉਹਨਾਂ ਨੇ ਵੀ ਡਰਾਉਣ ਦੀ ਕੋਈ ਕੋਸ਼ਿਸ਼ ਨਹੀਂ ਛੱਡੀ, ਉਹਨਾਂ ਦੇ ਪੱਤਰਕਾਰਾਂ ਨੇ ਕੋਈ ਡਰਾਉਣ ਦੀ ਕੋਈ ਕੋਈ ਕਸਰ ਨਹੀਂ ਛੱਡੀ, ਪਿੱਛੇ ਭੱਜੇ ਫੌਜ ਦੇ, ਆਹ ਫੌਜ ਆ ਗਈ ਹੈ। ਉਸੇ ਤਰੀਕੇ ਦੇ ਨਾਲ ਇੱਕ ਉਹ ਚੈਨਲ ਦੇ ਮੈਂ ਤੁਹਾਨੂੰ ਦੱਸਿਆ, ਉਹ ਪੱਤਰਕਾਰ ਗੱਡੀ 'ਚ ਉਤਰੇ ਸੀ ਜਿਹੜੇ, ਉਹ ਵੀ ਵੱਖੋ ਵੱਖਰੇ ਜਾ ਕੇ ਇੱਥੇ ਧਮਾਕਾ ਹੋਇਆ, ਇੱਥੇ ਡਰੋਨ ਡਿੱਗਿਆ, ਇੱਥੇ ਰਾਤ ਨੂੰ ਬਲੈਕ ਆਊਟ ਹੋ ਚੁੱਕਿਆ, ਇਹ ਹੋ ਚੁੱਕਿਆ।
ਅੱਧਾ ਬਲੈਕ ਆਊਟ ਤਾਂ ਇਹਨਾਂ ਚੈਨਲਾਂ ਨੇ ਕਰਵਾ ਦਿੱਤਾ ਸਰਕਾਰ ਤੋਂ, ਜਦੋਂ ਲਗਾਤਾਰ ਇਸ ਤਰੀਕੇ ਦੀ, ਕਿਉਂਕਿ ਇਹ ਚੀਜ਼ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਵੀ ਬੋਲੇ ਆ, ਭਗਵੰਤ ਸਿੰਘ ਮਾਨ ਜਿਹੜੇ ਬੋਲੇ ਆ ਨੈਸ਼ਨਲ ਮੀਡੀਆ ਦੇ ਉੱਤੇ ਕਿ ਯਾਰ ਇੰਨਾ ਨਾ ਤੁਸੀਂ ਅਫਵਾਹ ਫੈਲਾਓ, ਪਰ ਪੰਜਾਬ ਦੇ ਚੈਨਲਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਬੀਤੀ ਰਾਤ ਜਿੰਨਾ ਡਰ ਇਹਨਾਂ ਨੇ ਪੈਦਾ ਕੀਤਾ, ਜਿੰਨਾ ਇਹਨਾਂ ਨੇ ਮਾਹੌਲ, ਇਹਨਾਂ ਤੋਂ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਇਹ ਲੋਕ ਕਦੇ ਸ਼ਾਂਤੀ ਨਹੀਂ ਚਾਹੁੰਦੇ। ਇਹ ਲੋਕ ਉਹੀ ਭਾਲਦੇ ਆ ਕਿ ਅੱਗ ਲੱਗੇ, ਅੱਗ ਲਾ ਕੇ ਅਸੀਂ ਡੱਬੂ ਆ, ਕੰਧ ਤੇ ਚੜ੍ਹ ਜਾਈਏ ਤੇ ਪੰਜਾਬ ਮੱਚਦਾ ਮੱਚੇ, ਸਰਹੱਦੀ ਲੋਕਾਂ ਨਾਲ ਧੱਕਾ ਹੁੰਦਾ ਹੋਵੇ, ਸਰਹੱਦੀ ਲੋਕਾਂ ਨੂੰ ਉੱਠਣਾ ਪੈਂਦਾ ਪਵੇ, ਪੰਜਾਬ ਦੇ ਵਿੱਚ ਡਰੋਨ ਡਿੱਗਦੇ ਡਿੱਗਣ, ਕਿਉਂਕਿ ਸਵੇਰ ਨੂੰ ਜਾਵਾਂਗੇ, ਡਰੋਨ ਦਿਖਾਵਾਂਗੇ, ਖਬਰ ਚੱਲੂਗੀ। ਇਹ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਜੇ ਅਸੀਂ ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਕਹਿ ਕੇ ਪੁਕਾਰਦੇ ਹਾਂ ਤਾਂ ਇਹਨਾਂ ਦੀ ਵੀ ਕਸਰ ਉਦੋਂ ਕੋਈ ਕਸਰ ਘੱਟ ਨਹੀਂ ਹੈ, ਇਹ ਉਸ ਤੋਂ ਵੱਡੇ ਗੋਦੀ ਨੇ। ਹਾਂ, ਉਹਨਾਂ ਨੂੰ ਵੱਡੇ ਪੱਧਰ ਤੇ ਮੌਕਾ ਮਿਲਦਾ, ਉਹ ਵੱਡੇ ਪੱਧਰ ਤੇ ਗੱਲ ਕਰ ਜਾਂਦੇ ਆ, ਇਹਨਾਂ ਦਾ ਜਿੱਡਾ ਪੱਧਰ ਹੈ ਇਹ ਓਡੇ ਪੱਧਰ ਤੇ ਗੱਲ ਕਰਦੇ ਆ। ਪਰ ਜ਼ਹਿਰੀਲੀ ਪੱਤਰਕਾਰੀ, ਅੱਗ ਲਾਊ ਪੱਤਰਕਾਰੀ, ਭੜਕਾਊ ਪੱਤਰਕਾਰੀ ਜਿੰਨੀ ਰਾਤ ਇਹਨਾਂ ਨੇ ਕੀਤੀ ਹੈ, ਕੋਈ ਕਸਰ ਨਹੀਂ। ਲੋਕ ਵਾਰ-ਵਾਰ ਪੁੱਛ ਰਹੇ ਸੀ ਜੰਗ ਲੱਗ ਗਈ, ਜੰਗ ਲੱਗ ਗਈ, ਤਾਂ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾਂਦਾ ਕਿ ਜਿਵੇਂ ਇੱਕ ਰਵੀਸ਼ ਕੁਮਾਰ ਨੇ ਪੋਸਟ ਪਾਈ ਸੀ ਕਿ ਟੀਵੀ ਬੰਦ ਕਰ ਦਿਓ, ਪਤਾ ਨਹੀਂ ਕਦੋਂ ਕਿਹਾ ਸੀ ਪਰ ਟੀਵੀ ਬੰਦ ਕਰ ਦਿੱਤਾ ਜਾਵੇ, ਤਾਂ ਉਵੇਂ ਇਹੀ ਗੱਲ ਵਾਰ-ਵਾਰ ਕਹਿਣੀ ਪਈ ਕਿ ਤੁਸੀਂ ਆਹ ਚੈਨਲ ਬੰਦ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਕਿ ਸ਼ਾਂਤੀ। ਪੰਜਾਬ 'ਚ ਕਿਤੇ ਵੀ ਕਿਸੇ ਤਰੀਕੇ ਦੀ ਘਟਨਾ ਨਹੀਂ ਸੀ। ਡਰੋਨ ਆਏ, ਇੱਕਾ ਦੁੱਕਾ ਡਰੋਨ ਆਏ, ਉਹ ਚਲੇ ਗਏ। ਬਾਕੀ ਫੌਜ ਕਿਸ ਲਈ ਬੈਠੀ ਹੈ? ਉਹ ਇਸੇ ਲਈ ਹੈ ਜੇ ਕੋਈ ਗੱਲ ਹੋਊਗੀ ਉਹ ਆਪੇ ਸਾਂਭਣਗੇ। ਫਿਰ ਜਦੋਂ ਦੋ ਦੇਸ਼ਾਂ ਦੇ ਵਿੱਚ ਕੋਈ ਸਮਝੌਤਾ ਹੁੰਦਾ, ਕੋਈ ਇਹ ਸਮਝੌਤਾ ਨਹੀਂ ਹੁੰਦਾ ਕਿ ਕੋਈ ਮੁੱਕਰ ਜਾਊਗਾ ਇੱਥੋਂ ਜਾ ਕੇ ਬਾਹਰ ਜਾ ਕੇ ਤੇ ਕਹਿ ਦੂਗਾ ਕਿ ਮੈਂ ਨਹੀਂ। ਇਹ ਦੋਨੇ ਦੇਸ਼ਾਂ ਦੇ ਬੜੇ ਸੂਝਵਾਨ ਆਗੂ, ਦੋਨੇ ਦੇਸ਼ਾਂ ਦੇ ਵੱਡੇ ਅਫਸਰ ਬਹਿ ਕੇ ਸਮਝੌਤਾ ਕਰਵਾਉਂਦੇ ਆ, ਹੁੰਦੇ ਆ ਦੋਨਾਂ ਦੇ ਵਿੱਚ। ਤੇ ਦੋਨੇ ਦੇਸ਼ ਇਹ ਕਹਿੰਦੇ ਆ, ਅੱਜ ਵੀ ਇਹ ਬਿਆਨ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ। ਭਾਰਤ ਨੇ ਕਦੇ ਨਹੀਂ ਕਿਹਾ ਕਿ ਸਾਨੂੰ ਜੰਗ ਚਾਹੀਦੀ ਹੈ, ਪਾਕਿਸਤਾਨ ਨੇ ਕਦੇ ਨਹੀਂ ਕਿਹਾ ਸਾਨੂੰ ਜੰਗ ਚਾਹੀਦੀ ਹੈ, ਪਰ ਇਹ ਮੀਡੀਆ ਨੂੰ ਜਿੰਨੀ ਜੰਗ ਚਾਹੀਦੀ ਹੈ ਉਨੀ ਕਿਸੇ ਨੂੰ ਨਹੀਂ ਚਾਹੀਦੀ। ਜਿਵੇਂ ਲੋਕ ਹੁਣ ਟਿੱਚਰਾਂ ਕਰ ਰਹੇ ਆ ਕਿ ਜਿਹੜੇ ਨੈਸ਼ਨਲ ਮੀਡੀਆ ਹੈ, ਜਿਵੇਂ ਆਜ ਤੱਕ ਹੋ ਗਿਆ, ਜੀ ਨਿਊਜ਼ ਹੋ ਗਿਆ ਜਾਂ ਹੋਰ ਚੈਨਲ ਹੈ, ਕਿ ਪੁੱਛੋ ਉਹਨਾਂ ਦੇ ਬੰਦੇ ਪਾਕਿਸਤਾਨ ਚੋਂ ਮੁੜਿਆ ਕਿ ਨਹੀਂ, ਜਾਂ ਉਹਨਾਂ ਨੇ ਹੈੱਡਕੁਆਟਰ ਹੀ ਪਾਕਿਸਤਾਨ ਦੇ ਕਰਾਚੀ ਜਾਂ ਲਾਹੌਰ 'ਚ ਬਣਾ ਲਏ, ਜੇ ਬਣਾ ਲਏ ਤਾਂ ਉਹਨਾਂ ਨੂੰ ਕਹੋ ਆ ਜਾਓ ਵਾਪਸ, ਹੁਣ ਪਾਕਿਸਤਾਨ ਆਪਾਂ ਨੂੰ ਛੱਡਣਾ ਪੈਣਾ। ਅਜਿਹੀਆਂ ਟਿੱਚਰਾਂ ਹੋ ਰਹੀਆਂ। ਕਰੋਨਾ ਤੋਂ ਬਾਅਦ ਪੱਤਰਕਾਰੀ ਤੇ ਜਿਹੜੀ ਹੈ ਪ੍ਰਿੰਟ ਮੀਡੀਆ ਤੇ ਬਹੁਤ ਵੱਡੀ ਸੱਟ ਵੱਜੀ ਸੀ, ਤੇ ਆਹ ਜਿਹੜੀ ਹੈ ਸਟ੍ਰਾਈਕ ਤੋਂ ਬਾਅਦ national media, main stream media ਤੇ ਬਹੁਤ ਵੱਡੀ ਸੱਟ ਵੱਜੀ ਹੈ। ਜਿੰਨਾ ਇਹਨਾਂ ਨੇ ਲੋਕਾਂ ਨੂੰ ਡਰਾਇਆ, ਜਿੰਨਾ ਇਹਨਾਂ ਨੇ ਲੋਕਾਂ 'ਚ ਖੌਫ ਪੈਦਾ ਕੀਤਾ, ਤੇ ਪਿੱਛੇ ਪੰਜਾਬ ਦੇ ਚੈਨਲ ਵੀ ਨਹੀਂ ਰਹੇ ਜਿਨ੍ਹਾਂ ਨੇ ਰੱਜ ਕੇ ਕੱਲ੍ਹ ਰਾਤ ਗੰਦ ਪਾਇਆ, ਜਿਨ੍ਹਾਂ ਨੇ ਰੱਜ ਕੇ, ਕਿਉਂਕਿ ਇਹਨਾਂ ਦੇ ਰੋਟੀ ਹਜਮ ਨਹੀਂ ਹੋ ਰਹੀ ਸੀ ਕਿ ਜੰਗ ਰੁਕ ਕਿਉਂ ਗਈ। ਪਹਿਲਾਂ ਇਹ ਕਰਦੇ ਸੀ ਪੂਰਾ ਬੋਲ ਬਾਲ ਕੇ ਅੱਗ ਲਾ ਕੇ ਇੱਧਰ ਡਿੱਗ ਪਿਆ ਬੰਬ, ਉੱਧਰ ਡਿੱਗ ਪਿਆ। ਜਦੋਂ ਮਿਲਟਰੀ ਦਾ ਬਿਆਨ ਆਇਆ ਕਿ ਇਸ ਤਰੀਕੇ ਨਾਲ ਨਹੀਂ ਹੋਇਆ, ਨਹੀਂ ਹੋਇਆ, ਫਿਰ ਉਹਦੇ ਬਿਆਨ ਚਲਾਉਣ ਲੱਗੇ। ਫਿਰ ਤੁਹਾਡੀ ਜਾਣਕਾਰੀ ਕਾਹਦੀ ਸੀ? ਤੁਹਾਡੇ ਕੋਲੇ ਇਨਫੋਰਮੇਸ਼ਨ ਕਾਹਦੀ ਸੀ? ਤੁਹਾਡਾ ਐਡਾ ਕਿੱਡਾ ਕੁ ਪੱਧਰ ਹੈ? ਜਿਹੜੇ ਪਤਾ ਹੈ, ਜਿਹੜੇ ਵੈਬ ਚੈਨਲ ਹੈ ਪੰਜਾਬ ਦੇ ਜਾਂ ਇਹ ਕਿੱਥੋਂ ਤੱਕ ਮਾਰ ਹੈ, ਸਭ ਨੂੰ ਹੀ ਪਤਾ ਹੁੰਦੀ ਹੈ। ਪਰ ਇਹ ਤਾਂ ਇੱਥੋਂ ਤੱਕ ਵੀ ਹੋ ਜਾਂਦਾ ਕਿ ਐਂ ਲੱਗਦਾ ਰਹਿੰਦਾ ਕਿ ਇਹਨਾਂ ਦੀ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਚੱਲ ਰਹੀ ਹੋਵੇ। ਜਿਵੇਂ ਅਜਿਹੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਜੰਗ ਮਜ਼ਾਕ ਨਹੀਂ ਹੁੰਦੀ, ਜੰਗ ਜੰਗ ਹੁੰਦੀ ਹੈ, ਤੇ ਜੰਗ ਲੋਕਾਂ ਦੀਆਂ ਨਸਲਾਂ ਤੱਕ ਜਿਹੜੀਆਂ ਤਬਾਹ ਕਰ ਦਿੰਦੀ ਹੈ।
ਨਸਲਾਂ ਤਬਾਹ ਕਰਤੀ, ਬਿਲਕੁਲ ਗੱਲ।
ਤੇ ਅਜਿਹੀ ਜੰਗ ਤੋਂ ਬਚਣ ਲਈ ਕੋਈ ਗੱਲ ਕਰਨੀ ਚਾਹੀਦੀ ਹੈ, ਇੰਨੀਆਂ ਬਕਵਾਸ ਨਹੀਂ ਕਰਨੀ ਚਾਹੀਦੀ ਤੇ ਲੋਕਾਂ 'ਚ ਡਰ ਨਹੀਂ ਫੈਲਾਉਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਰਾਤ ਤੁਸੀਂ ਫੈਲਾਇਆ ਹੈ।
ਬਿਲਕੁਲ ਯਾਰ, ਵੀਰੇ ਨੇ ਬਹੁਤ ਨਾ ਸੋਹਣੀਆਂ ਗੱਲਾਂ ਕੀਤੀਆਂ ਨੇ ਨਾ।
ਇਹ ਉਹਨੇ ਮੀਡੀਆ ਚੈਨਲ ਤੋਂ ਨਾ ਅਖੀਰ ਅੱਕ ਗਿਆ ਸੀ।
ਸਪੈਸ਼ਲੀ ਯਾਰ ਐਪਰੀਸ਼ੀਏਟ ਕਰਦੇ ਹਾਂ ਅਸੀਂ ਵੀਰੇ ਨੂੰ ਕਿ ਵੀਰੇ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਨੇ। ਸਮਝ ਲਓ ਕਿ ਯਾਰ ਕਈ ਚੈਨਲ ਵਾਲਿਆਂ ਨੂੰ ਨਾ ਸ਼ੀਸ਼ਾ ਵਹਾਇਆ,
ਬਿਲਕੁਲ।
ਹਾਂ,
ਠੀਕ ਹੈ, ਕਿਉਂ ਉਹਨਾਂ ਨੇ ਮਾਂ ਸਵਾਏ ਝੂਠ ਤੋਂ ਇਲਾਵਾ ਕੁਛ ਨਹੀਂ ਫੈਲਾਇਆ, ਐਸਾ ਕੁਛ ਵੀ ਨਹੀਂ ਸੀਗਾ।
ਕੁਛ ਨਹੀਂ ਦੱਸਿਆ।
ਜਦੋਂ ਇੰਡੀਆ ਦੀਆਂ ਖਬਰਾਂ ਸੁਣਦੇ ਸੀ ਨਾ, ਲੋ ਜੀ ਟੈਂਕ ਲਾਹੌਰ ਪਹੁੰਚ ਗਏ, ਟੈਂਕ ਕਰਾਚੀ ਪਹੁੰਚ ਗਏ, ਫੌਜਾਂ ਜਿਹੜੀਆਂ ਨੇ ਮੁਲਤਾਨ ਪਹੁੰਚ ਗਈਆਂ ਨੇ, ਹੱਤਾ ਕਿ ਫੌਜਾਂ ਉੱਥੇ ਵਿਚਾਰੀਆਂ ਆਪਣੇ ਆਪਣੇ ਉੱਥੇ ਦਫ਼ਤਰਾਂ ਦੇ ਵਿੱਚ ਸੀਗੀਆਂ, ਉਹਦੇ ਆਪਣੇ ਮੋਰਚੇ ਸੰਭਾਲੀ ਫਿਰੀਆਂ ਸੀ।
ਹਾਂ।
ਉਹਨਾਂ ਨੇ ਇਹ ਕਿਹਾ ਨਾ ਕਿ ਸਿਰਫ ਆਪਣੀ ਟੀਆਰਪੀ ਵਧਾਉਣ ਵਾਸਤੇ ਉਹਨਾਂ ਨੇ ਬਾਕੀ ਆਵਾਮ ਨੂੰ, ਜਿਹੜੀ ਵਿਚਾਰੀ ਗਰੀਬ
ਪਰ
ਮਾਰ ਦਿੱਤਾ
ਮਸਲੂਮ,
ਠੀਕ
ਸੀ ਉਹਨਾਂ ਨੇ, ਤਾਂ ਵੈਸੇ ਹੀ
ਉਹਨਾਂ ਨੂੰ ਇੰਨਾ ਕੁ
ਠੀਕ ਹੈ,
ਮਾਰ ਦਿੱਤਾ ਸੀ ਉਹਨਾਂ ਨੇ।
ਖੌਫਜ਼ਦਾ ਕਰ ਦਿੱਤਾ ਸੀ ਕਿ ਲੋਕੀ ਦੁਬਾਰਾ ਸੋਚਣ ਤੇ ਮਜਬੂਰ ਹੋ ਗਏ ਸੀ ਕਿ ਆਇਆ ਦੁਬਾਰਾ ਜੰਗ ਲੱਗ ਗਈ ਹੈ।
ਹਾਂ ਠੀਕ ਹੈ,
ਹੂੰ
ਲੋਕੀ ਦੁਬਾਰਾ ਹਰ ਚੀਜ਼, ਉਹ ਖੌਫੋ ਹਰਾਸ ਜਿਹੜਾ ਨਹੀਂ ਫੈਲਾਉਣਾ ਚਾਹੀਦਾ।
ਠੀਕ ਹੈ ਯਾਰ, ਹਰ ਬੰਦੇ ਨੂੰ ਹੁੰਦਾ ਹੈ ਕਿ ਯਾਰ ਠੀਕ ਹੈ ਵੀਡੀਓ ਬਣਾਈਏ, ਵਿਊਜ਼ ਆਣ, ਠੀਕ ਹੈ, ਪਰ ਵਿਊਆਂ ਦੇ ਚੱਕਰਾਂ ਦੇ ਵਿੱਚ ਲੋਕਾਂ ਦਾ ਖੂਨ ਤੇ ਨਾ ਸੁਕਾਓ,
ਬਿਲਕੁਲ।
ਹੂੰ
ਵਿਊਆਂ ਦੇ ਚੱਕਰਾਂ ਦੇ ਵਿੱਚ ਲੋਕਾਂ ਦੀ ਨੀਂਦ ਤੇ ਨਾ ਹਰਾਮ ਕਰੋ, ਠੀਕ ਹੈ। ਹੁਣ ਕਹਿਣ ਦਾ ਮਤਲਬ ਕਈ ਵਿਚਾਰੇ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋਣਗੇ ਯਾਰ, ਕਈਆਂ ਦੇ ਇੰਨੀ ਸਟ੍ਰੈਸ ਦੇਤੀ, ਹੱਤਾ ਕਿ ਪਤਾ ਵੀ ਚੱਲ ਗਿਆ ਕਿ ਯਾਰ ਸੀਜ਼ ਫਾਇਰ ਹੋ ਗਿਆ, ਦੋਵਾਂ ਪੰਨੇ ਜੰਗਬੰਦੀ ਲੱਗ ਗਈ ਹੈ, ਜੰਗ ਖਤਮ ਹੋ ਗਈ ਹੈ। ਔਰ ਬੇਸਿਕਲੀ ਸਹੀ ਵੀਰੇ ਨੇ ਕਿਹਾ, ਅਸੀਂ ਇਹਨੂੰ ਜੰਗ ਕਹਿੰਦੇ ਹੀ ਨਹੀਂ ਆ, ਕਿਉਂਕਿ ਜੰਗ ਨਹੀਂ ਸੀ, ਇਹ ਜਸਟ ਸਟ੍ਰਾਈਕ ਸੀਗੀ, ਠੀਕ ਹੈ।
ਹੂੰ
ਕਿਉਂਕਿ ਜੰਗ ਹੋਵੇ ਤੇ ਫਿਰ ਸਮਝ ਲਓ ਪੂਰੇ ਦੇ ਪੂਰੇ ਬਾਰਡਰਾਂ ਦੇ ਉੱਤੇ ਫੌਜਾਂ ਤਾਇਨਾਤ ਹੁੰਦੀਆਂ ਨੇ, ਠੀਕ ਹੈ। ਫਿਰ ਤੇ ਸਮਝ ਲਓ ਚਿੜੀ ਕਾਂ ਪਰ ਵੀ ਨਾ ਮਾਰੇ ਤੇ ਫਿਰ ਸਮਝ ਲਓ ਅਟੈਕ ਮੁਸਲਸਲ ਜਿਹੜਾ ਕੰਮ ਚੱਲਦਾ ਰਹੇ ਉਹਨੂੰ ਜੰਗ ਕਹਿੰਦੇ ਨੇ। ਇਹ ਤੇ ਇਹ ਸੀਗਾ ਕਿ ਇੱਧਰੋਂ ਮਾੜਾ ਜਿਹਾ ਹਮਲਾ ਹੋ ਗਿਆ ਤੇ ਫਿਰ ਮਾੜਾ ਜਿਹਾ ਇੱਧਰੋਂ ਹੋ ਗਿਆ, ਥੋੜ੍ਹੀ ਦੇਰ ਫਿਰ ਚੁੱਪ ਕਰਕੇ ਬਹਿ ਗਏ। ਬਟ ਮੀਡੀਆ ਨੇ ਜਿੰਨਾ ਗੰਦ ਪਾ ਛੱਡਿਆ ਸੀ ਨਾ, ਠੀਕ ਹੈ ਜੀ, ਆਵਾਮ ਨੂੰ ਯਕੀਨ ਮੰਨੋ ਆਵਾਮ ਵਿਚਾਰੀ ਰਾਸ਼ਨ ਇਕੱਠਾ ਕਰਨ ਤੇ ਮਜਬੂਰ ਹੋ ਗਈ, ਆਵਾਮ ਪੈਟਰੋਲ ਡੀਜ਼ਲ ਇਕੱਠਾ ਕਰਨ ਤੇ ਮਜਬੂਰ ਹੋ ਗਈ, ਪਤਾ ਨਹੀਂ ਹੁਣ ਕੀ ਹੋ ਜਾਣਾ, ਜ਼ਿੰਦਾ ਰਹਿਣਾ ਹੈ ਕਿ ਨਹੀਂ ਰਹਿਣਾ।
ਕੀ ਹੋ ਜਾਣਾ,
ਉਹ ਜਿਵੇਂ ਭੈਣ ਸਾਡੀ ਉਹ ਕਹਿੰਦੀ ਸਜਾਦ ਥੋੜ੍ਹੇ ਜਿਹੇ ਬੈਂਕ ਤੋਂ ਪੈਸੇ ਤੇ ਕਢਾ ਕੇ ਲਿਆ ਦਿਓ। ਉਹਨੇ ਕਿਹਾ ਕੀ ਕਰਨੇ ਨੇ? ਕਹਿੰਦੀ ਜੰਗ ਲੱਗ ਜਾਣਾ, ਪਤਾ ਨਹੀਂ ਵੀ ਪੈਸਾ ਤੇ ਕੋਲ ਕੋਈ ਹੋਣਾ ਚਾਹੀਦਾ। ਵੀ ਜਦੋਂ ਲੱਗ ਗਈ ਜੰਗ ਜਾਣੀ ਤੂੰ ਖਸਮਾਂ ਨੇ ਪੈਸਿਆਂ ਦੇ ਉੱਤੇ ਲੰਮਾ ਪੈ ਸੋਣਾ।
ਜੰਗ ਲੱਗ ਜਾਣੀ ਤੇ ਉੱਥੇ ਬੱਚੇ।
ਠੀਕ ਹੈ, ਗੱਲ ਕਰਨ ਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਸਿਰਫ ਕੀ ਹੈ, ਮੀਡੀਆ ਨੇ ਭੜਕਾਇਆ, ਠੀਕ ਹੈ, ਮੀਡੀਆ ਨੇ ਇੰਨੀ ਕੁ ਅੱਗ ਲਾ ਛੱਡੀ ਸੀ, ਇੰਨੀ ਕੁ ਅੱਗ ਲਾ ਛੱਡੀ ਸੀਗੀ ਕਿ ਬਸ ਬੰਦੇ ਕਹਿੰਦੇ ਸੀ ਕਿ ਬਸ ਹੁਣ ਅਸੀਂ ਗਏ।
ਯਾਰ, ਅਸੀਂ ਆ ਕਈ ਇੰਡੀਆ ਦੀ ਖਬਰਾਂ ਪੜ੍ਹਦੇ ਪਏ ਆ ਨਾ।
ਅੱਛਾ, ਇੱਕ ਚੀਜ਼ ਤੁਸੀਂ ਨੋਟ ਕੀਤੀ ਹੈ ਕਿ ਜਿੰਨਾ ਇਹਨਾਂ ਨੇ ਪੰਜਾਬ ਦੇ ਵਿੱਚ ਬਲੈਕ ਆਊਟ ਕੀਤਾ ਹੋਇਆ ਸੀ ਨਾ, ਇੰਨਾ ਹੋਰ ਇੰਡੀਆ ਦੇ ਕਿਸੇ ਕਿਸੇ ਸਟੇਟ ਦੇ ਵਿੱਚ ਵੀ ਨਹੀਂ ਸੀਗੇ, ਠੀਕ ਹੈ, ਕਿਸੇ ਮੁਲਕ ਕਹਿੰਦਾ ਮਤਲਬ ਕਿਸੇ ਸਟੇਟ ਦੇ ਵਿੱਚ ਵੀ ਨਹੀਂ ਸੀ, ਠੀਕ ਹੈ, ਜਿੰਨਾ ਸਿਰਫ ਇਹਨਾਂ ਨੇ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਮੂਹਰੇ ਪੰਜਾਬ ਹੈ, ਠੀਕ ਹੈ, ਪੰਜਾਬ ਨੂੰ ਇੰਜ ਹੋ ਜਾਏਗਾ, ਉਹ ਹੋਏਗਾ।
ਹੂੰ। ਕਿਸੇ ਮੁਲਕ 'ਚ ਨਹੀਂ ਸੀ ਹੈਗਾ। ਹੂੰ। ਕਿਸੇ ਸਟੇਟ ਦੇ ਵਿੱਚ ਵੀ ਨਹੀਂ ਸੀ, ਕਿਸੇ ਇਲਾਕੇ ਵਿੱਚ ਵੀ ਨਹੀਂ ਸੀ।
ਫਿਰ ਇਹ ਵੀ ਹੈ ਕਿ ਜਿਹੜੇ ਪੰਜਾਬੀ ਪੱਤਰਕਾਰ ਨੇ, ਚੰਗੇ ਭਲੇ ਸਿਆਣੇ ਪੱਤਰਕਾਰ ਨੇ, ਠੀਕ ਹੈ, ਪਰ ਤੁਸੀਂ ਤੇ ਕਮ ਸੇ ਕਮ ਯਾਰ ਸਿੱਧੀ ਹੱਕ ਦੀ ਗੱਲ ਕਰੋ
ਨਾ ਜਿਹੜੀ ਸਹੀ ਚੀਜ਼ ਆ ਉਹ ਵਿਖਾਓ।
ਹਾਂ।
ਜਿਹੜੀ ਸਹੀ ਹੈ। ਹੁਣ ਐਵੇਂ ਜਾ ਕੇ ਉਹ ਭਾਵੇਂ ਉਹ ਕਿਸੇ ਨੇ ਹੱਥ ਸੇਕਣਾ ਤੇ ਅੱਗ ਬਾਲੀ ਹੋਵੇ, ਉਹ ਆਹ ਅੱਗ ਬਲ ਗਈ, ਹੱਤਾ ਕਿ ਇੰਨੀ ਅੱਗ ਕਹਿੰਦਾ।
ਵਿੱਚ ਕਹਿੰਦਾ ਆਪਣਾ ਨੁਮਾਇੰਦਾ ਖੜਾ ਕਰਕੇ ਵੀਡੀਓ ਬਣਾ ਲੈਂਦਾ।
ਹੁਣ ਜਿਵੇਂ ਵੀਰੇ ਨੇ ਕਿਹਾ, ਉਹਨੇ ਉਹਨੇ ਕਿਹਾ ਮੈਂ ਸਾਰੀਆਂ ਜਗ੍ਹਾ ਤੋਂ ਫਿਰ ਕੇ ਆਇਆ ਵਾਂ, ਮੈਂ ਬਾਰਡਰਾਂ ਦੇ ਨੇੜੇ ਸਾਰਾ ਫਿਰ ਕੇ, ਕਿੱਥੇ ਕਹਿੰਦਾ ਕੁਛ ਵੀ ਨਹੀਂ ਸੀਗਾ, ਪਰ ਅੱਗ ਭੜਕਾਊ ਮਹਿਕਮੇ ਨੇ ਇੰਨੀ
ਹਾਂ, ਮੈਂ ਬਾਰਡਰਾਂ ਦੇ ਨੇੜੇ ਨੇੜੇ ਹੋ।
ਹਾਏ ਹਾਏ, ਉਹ ਇੰਡੀਆ ਇੰਡੀਆ ਦੇ ਚੈਨਲ ਨੇ ਐਸਾ ਭੜਕਾਇਆ ਸੀ ਕਿ ਉਹਨਾਂ ਦੀ ਨਜ਼ਰ ਦੇ ਵਿੱਚ ਉਹਨਾਂ ਨੇ ਸਮਝ ਲਓ ਕਿ ਪਾਕਿਸਤਾਨ ਤੇ ਕਬਜ਼ਾ ਵੀ ਕਰ ਲਿਆ ਹੋਇਆ ਹੈ।
ਕੁ ਅੱਗ ਭੜਕਾ ਛੱਡੀ ਸੀਗੀ ਕਿ ਬਸ ਰਾਤਾਂ ਦੀ ਨੀਂਦ ਜਾ ਉਡਾ ਛੱਡੀ ਹੋਈ ਸੀਗੀ। ਹਾਂ
ਉਹਨੇ ਇਹੀ ਕਿਹਾ ਵੈ ਕਿ ਮੈਂ ਇੰਡੀਆ ਦੇ ਚੈਨਲ ਨੂੰ ਨਹੀਂ ਕਰਨਾ, ਕਿਉਂਕਿ ਉਹਨਾਂ ਦਾ ਤੇ ਕੰਮ ਸੀ।
ਹਾਂ
ਬਾਕੀ ਜਿਹੜੇ ਪੰਜਾਬ ਦੇ ਚੈਨਲ ਸੀ, ਉਹਨਾਂ ਨੂੰ ਇਵੇਂ ਨਹੀਂ ਕਰਨਾ ਚਾਹੀਦਾ।
ਹਾਂ
ਉਹਨਾਂ ਨੂੰ ਲੋਕਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ ਹਰਾਸਾਂ ਨਹੀਂ ਸੀ ਕਰਨਾ
ਹਾਂ,
ਬਿਲਕੁਲ।
ਚਾਹੀਦਾ, ਖੌਫਜ਼ਦਾ ਨਹੀਂ ਸੀ ਉਹਨਾਂ ਨੂੰ ਕਰਨਾ ਚਾਹੀਦਾ।
ਇਹ ਜਿਹੜੇ
ਲੇਕਿਨ ਇਹ ਹੈ ਕਿ ਉਹਨਾਂ ਨੇ ਕਰਨ 'ਚ ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਹੈ।
ਹਾਂ ਛੱਡੂ ਮਹਿਕਮਾ, ਠੀਕ ਹੈ, ਛੱਡੂ ਨਿਊਜ਼ ਚੈਨਲ ਜਿਹੜੇ ਨੇ ਬਈ ਅਖੀਰ ਕੀਤੀ ਬੈਠੇ ਸੀਗੇ।
ਓਏ ਇਹ ਚਾਰ ਇਹ ਪੰਜ ਦਸ ਦਿਨਾਂ ਦੇ ਵਿੱਚ ਨਾ ਉਹਨਾਂ ਨੇ ਆਪਣਾ, ਉਹ ਸਹੀ ਗੱਲ ਹੈ, ਕਹਿੰਦਾ ਐਡਾਂ ਭਰਵੀਆਂ ਲਾ ਕੇ ਤੇ ਉਹਨਾਂ ਨੇ ਕਮਾਇਆ ਵੀ ਬੜਾ ਹੈ।
ਮੈਂ ਟੀ ਆਰ ਪੀ ਮੋਟੀ ਮੋਟੀ ਨਹੀਂ। ਹੁਣ ਦੇਖੋ, ਜੰਗ ਦੇ ਉੱਤੇ ਤਾਂ ਚਲੋ ਇਹਨਾਂ ਨੂੰ ਬੇਬਹਾ ਵਿਊ ਲੱਭ ਗਏ।
ਹੂੰ
ਕਿਉਂ? ਅੱਗ ਭੜਕਾਊ ਮਹਿਕਮਾ ਸੀਗਾ ਇਹਨਾਂ ਦਾ, ਠੀਕ ਹੈ, ਅੱਗ ਭੜਕਾਈ ਜਾਓ, ਥੰਬਨੇਲ ਲਾਈ ਜਾਓ ਤੇ ਪੈਸੇ ਕਮਾਈ ਜਾਓ, ਠੀਕ ਹੈ ਜੀ,
ਕਹਿੰਦਾ ਉਹਨਾਂ ਦੇ ਜ਼ਿਹਨ 'ਚ ਇਹ ਸੀ, ਹਾਂ, ਉਹਨਾਂ ਨੂੰ ਇਹ
ਪੈਟਰੋਲ ਪਾਈ ਜਾਓ ਬਸ।
ਲੋਕਾਂ ਦੀ ਪਰੇਸ਼ਾਨੀ ਦਾ।
ਉਹਨਾਂ ਨੂੰ ਬੜੀ ਨੁਕਸਾਨ ਹੋਇਆ ਉਹਨਾਂ ਦਾ ਕਿ ਜੰਗ ਬੰਦ ਹੋ ਗਈ।
ਹੁਣ ਪਤਾ ਚੱਲੇਗਾ ਨਾ ਕਿ ਜਦੋਂ ਚਲੋ ਇਹ ਤੇ ਮਸਲਾ ਹੋ ਗਿਆ ਹੱਲ, ਇਸ ਤੋਂ ਬਾਅਦ ਪਤਾ ਚੱਲੇਗਾ ਜਦੋਂ ਪਾਣੀ ਦਾ ਮੁੱਦਾ ਛੇੜਿਆ ਜਾਏਗਾ, ਜਦੋਂ ਮਾੜੇ ਬੰਦਾ ਆਪਣਾ ਹੱਕ ਦੀ ਆਵਾਜ਼ ਚੱਕੇਗਾ, ਉਹਦਾ ਮੁੱਦਾ ਚੱਕਿਆ ਜਾਵੇ, ਉੱਥੇ ਇਹਨਾਂ ਦੀ ਜ਼ਬਾਨ ਢਿੱਡ 'ਚ ਡਿੱਗ ਪੈਣੀ, ਉੱਥੇ ਇਹਨੇ ਬੋਲ ਨਹੀਂ ਸਕਣਾ।
ਹੂੰ
ਕਿਉਂ? ਪਰਲਿਆਂ ਕੋਲੋਂ ਮੋਟੀਆਂ ਇੱਟਾਂ ਲਈਆਂ ਹੋਈਆਂ ਨੇ, ਠੀਕ ਹੈ, ਇੱਟਾਂ ਲੈ ਕੇ ਤੇ ਜੇਬ 'ਚ ਪਾਈਆਂ ਕਿ ਭਾਈ ਅਸੀਂ ਇੱਥੇ ਨਹੀਂ ਬੋਲਾਂਗੇ, ਠੀਕ ਹੈ, ਤੇ ਜੰਗ ਦੇ ਉੱਤੇ ਤਬਾਹੀ ਫੇਰ ਦਿੱਤੀ ਉਹਨਾਂ ਨੇ।
ਹਾਂ, ਤੁਸੀਂ ਇਹੀ ਵੇਖ ਲਓ ਕਿ ਆਪਾਂ ਕੋਈ ਵੀ ਸਾਡੇ ਤੀਕਰ ਵੈਸੇ ਮੀਡੀਆ ਨੇ ਦੱਸਦਾ ਸੀ ਕਿ ਪਤਾ ਸੀ ਅੰਮ੍ਰਿਤਸਰ ਦੇ ਉੱਤੇ ਜੇ ਬੰਬਬਾਰੀ ਆਪ ਚਲਾਏ ਗਏ ਨੇ, ਔਰ ਕਿਸੇ ਵੀ ਇਹਨਾਂ ਦੇ ਮੀਡੀਆ ਚੈਨਲ ਨੇ ਨਹੀਂ ਵਿਖਾਇਆ। ਇਹ ਕਿਉਂ ਨਹੀਂ ਵਿਖਾਇਆ ਫਿਰ ਉਹਨਾਂ ਨੇ?
ਭਾਈਜਾਨ, ਉਹਨਾਂ ਨੇ ਉਹ ਚੀਜ਼ ਵਿਖਾਣੀ ਸੀ ਜਿਹੜੀ ਗਰਮ ਹੈ, ਠੀਕ ਹੈ, ਉਹ ਚੀਜ਼ ਵਿਖਾਣੀ ਸੀ ਜਿਹੜੀ ਹੈ ਹੀ ਨਹੀਂ।
ਹਾਂ, ਹਮਲੇ ਵੀ ਆਪ ਕੀਤੇ ਹੋਏ। ਹਾਂ ਹੂੰ
ਨਿਰਾ ਝੂਠ ਦਾ ਪਲੰਦਾ ਸੀ, ਹੋਰ ਕੁਝ ਵੀ ਨਹੀਂ ਸੀਗਾ। ਤੇ ਲਿਹਾਜ਼ਾ ਤੁਸੀਂ ਵੀ ਹੁਣ ਸਮਝਦਾਰ ਹੋ, ਨਵੀਂ ਜਨਰੇਸ਼ਨ ਹੈ, ਠੀਕ ਹੈ, ਥੋੜਾ ਸਮਝਿਆ ਕਰੋ ਗੱਲ ਨੂੰ ਕਿ ਵੇਖਿਆ ਕਰੋ ਫਲਾਣੀ ਜਗ੍ਹਾ ਤੇ, ਕਿਉਂਕਿ ਹੁਣ ਕਈ ਸੋਸ਼ਲ ਮੀਡੀਆ ਵਾਲਿਆਂ ਨੇ ਬਿਲਕੁਲ ਐਕੂਰੇਟ ਸਹੀ ਦੱਸਿਆ ਕਿ ਭਾਈ ਇੱਥੇ ਇਹ ਕੰਮ ਨਹੀਂ ਹੈਗਾ।
ਹਰ ਚੀਜ਼ ਨੂੰ ਸਮਝਦੇ ਨੇ।
ਕਈਆਂ ਨੇ ਕਿਹਾ ਇੱਥੇ ਇਹ ਬਣ ਗਿਆ ਖੂਹ ਹੈ, ਖੂਹ ਚੋਂ ਮਗਰਮੱਛ ਨਿਕਲ ਗਿਆ, ਮਗਰਮੱਛ ਬਾਹਰ ਆਇਆ, ਉਹਦੇ ਛੱਬੀ ਹੱਥ ਬਣ ਗਏ ਨੇ ਤੇ ਉਹ ਹੁਣ ਬੰਦਿਆਂ ਨੂੰ ਮਾਰਨ ਲੱਗ ਗਿਆ। ਗੱਲ ਕਰਨ ਦਾ ਮਕਸਦ ਕਿ ਥੰਬਨੇਲ ਦੇ ਉੱਤੇ ਐਸੀ ਐਸੀ ਇਹਨਾਂ ਨੇ ਲਿਖਾਈ ਲਿਖੀ ਹੈ ਨਾ ਕਿ ਬਸ ਪੜ੍ਹਦੇ ਨਾਲ ਹੀ ਬੰਦੇ ਨੇ ਕਹਿਣਾ ਕਿ ਬਸ ਜੀ ਮੈਂ ਨਹੀਂ ਹੁਣ ਬਚਦਾ, ਠੀਕ ਹੈ।
ਮੈਂ ਗਿਆ।
ਤੇ ਬਾਕੀ ਵੀਰੇ ਨੇ ਬਹੁਤ ਘੈਂਟ ਗੱਲਾਂ ਕੀਤੀਆਂ ਨੇ। ਕਿਹੜਾ ਕਿਹੜਾ ਵੀਰਾ ਜਿਹੜਾ ਇਹਨਾਂ ਦੀ ਗੱਲਾਂ ਦੇ ਨਾਲ ਸਹਿਮਤ ਹੈ, ਕਮੈਂਟਸ ਕਰਕੇ ਜ਼ਰੂਰ ਦੱਸਿਓ। ਅਸੀਂ ਤੇ ਵਾਕਿਆ ਬਹੁਤ ਸਹਿਮਤ ਹਾਂ ਇਹਨਾਂ ਦੀ ਗੱਲਾਂ ਨਾਲ, ਕਿਉਂ ਇਹਨਾਂ ਨੇ ਜਿੰਨੀਆਂ ਵੀ ਗੱਲਾਂ ਕੀਤੀਆਂ ਨੇ ਸਾਰੀਆਂ ਸਹੀ ਗੱਲਾਂ ਕੀਤੀਆਂ ਨੇ, ਕਿਉਂਕਿ ਕੋਈ ਵੀ ਨਾ, ਕਿਉਂਕਿ ਇਹਨਾਂ ਦਾ ਵੀ ਨਿਊਜ਼ ਚੈਨਲ ਹੈ, ਇਹਨਾਂ ਦਾ ਵੀ ਆਪਣਾ ਇੱਕ ਚੈਨਲ ਆਪਣਾ ਲੋਕ ਆਵਾਜ਼ ਟੀਵੀ ਹੈ, ਇਹ ਵੀ ਆਪਣਾ ਲੋਕਾਂ ਦੇ ਮਸਲੇ ਮਸਾਇਲ ਸੁਣਦੇ ਨੇ, ਪੋਡਕਾਸਟਾਂ ਕਰਦੇ ਨੇ, ਠੀਕ ਹੈ, ਪਰ ਉਹ ਭੜਕਾਊ ਭੜਕਾਊ ਮਹਿਕਮਾ ਦਾ ਹਿੱਸਾ ਨਹੀਂ ਬਣੇ ਹੈ, ਠੀਕ ਹੈ।
ਹਾਂ, ਇਹਨਾਂ ਦਾ ਇਹਨਾਂ ਦਾ ਇਹੀ ਨਾ, ਇਹ ਸਾਰੇ ਇਲਾਕੇ ਫਿਰ ਕੇ ਆ ਗਏ ਨੇ। ਹਾਂ।
ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।